ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਹੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕੀ ਵਾਰ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਚੌਥਾ। ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਣੀ ਤੇ ਸਿੱਧ ਹੋਏ। ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ। ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਣੀ ਤੇ ਸਿੱਧ ਹੋਏ। ਸਤਿਗੁਰ ਵਿੱਚ ਅੰਮ੍ਰਿਤ ਹੈ, ਹਰਿ ਊਤਮ ਹਰਿ ਪਦ ਸੋਏ। ਨਾਨਕ ਕਿਰਪਾ ਤੇ ਹਰਿ ਧਿਆਈਐ, ਗੁਰਮੁਖ ਪਾਵੈ ਕੋਏ। ਮਹਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾ ਸੰਸਾਰ। ਲਾਹਾ ਹਰ ਤਨ ਖੱਟਿਆ, ਗੁਰਮੁਖ ਸ਼ਬਦ ਵਿਚਾਰ। ਹਉਮੈ ਮੈਲ ਬਿਖ ਉਤਰੈ, ਹਰਿ ਅੰਮ੍ਰਿਤ ਹਰਿ ਉਰ ਧਾਰ।
ਸਭ ਕਾਰਜ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ। ਨਾਨਕ ਜੋ ਧੁਰ ਮਿਲੈ ਸੇ ਮਿਲ ਰਹੇ, ਹਰ ਮੇਲੇ ਸਿਰਜਣਹਾਰ। ਪਉੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚਾ ਗੋਸਾਈ। ਤੁਧਨੋ ਸਭ ਧਿਆਇ ਜੀ, ਸਭ ਲੱਗੈ ਤੇਰੀ ਪਾਈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਗੁਰਮੁਖਾਂ ਨੂੰ ਫਲ ਪਾਇਂਦਾ, ਸਚ ਨਾਮ ਸਮਾਈ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਪਵਿੱਤਰ ਗੁਰਬਾਣੀ ਦੀ ਵਿਚਾਰ ਕਰਦੇ ਹੋਏ ਆਪਾਂ ਸ੍ਰੀ ਗ੍ਰੰਥ ਸਾਹਿਬ ਜੀ ਦੇ 300 ਅੰਗ ਉੱਪਰ ਪਹੁੰਚੇ ਹਾਂ। ਰਾਗ ਗਉੜੀ ਕੀ ਵਾਰ ਆਰੰਭ ਹੁੰਦੀ ਹੈ, ਜੋ ਚੌਥੇ ਪਾਤਸ਼ਾਹ ਜੀ ਦੀ ਰਚਨਾ ਹੈ। ਇਸ ਪਵਿੱਤਰ ਗੁਰਬਾਣੀ ਗ੍ਰੰਥ ਸਾਹਿਬ ਵਿਖੇ 22 ਵਾਰਾਂ ਸਤਿਗੁਰਾਂ ਨੇ ਦਰਜ ਕਰਵਾਈਆਂ ਹਨ। ਔਰ ਗੁਰੂ ਪਿਆਰਿਓ, ਇਹਨਾਂ ਵਾਰਾਂ ਨੂੰ ਲੜੀਵਾਰ ਕਰਦਿਆਂ ਹੋਇਆਂ ਪਾਤਸ਼ਾਹ ਜੀ ਨੇ ਪਹਿਲਾ ਸ਼ਲੋਕ, ਫਿਰ ਸ਼ਲੋਕ ਨਾਲ ਮਿਲਦੇ ਹੋਏ ਮਹੱਲੇ ਅਤੇ ਪੌੜੀਆਂ ਦਰਜ ਕਰਵਾਈਆਂ ਕੀਤੀਆਂ ਹਨ। ਔਰ ਇਹਨਾਂ ਤੋਂ ਵਧੇ ਹੋਏ ਜਿਹੜੇ ਸ਼ਲੋਕ ਸਨ, ਇਹਨਾਂ ਵਾਰਾਂ ਚੋਂ ਜੋ ਵਧ ਗਏ ਸਨ, ਉਹ ਪਾਤਸ਼ਾਹ ਜੀ ਨੇ ਐਂਡ ਤੇ ਲਗਭਗ 1410 ਅੰਗ ਉੱਪਰ ਸੁਭਾਏਮਾਨ ਕੀਤੇ ਹਨ, ਸ਼ਲੋਕ ਵਾਰਾਂ ਤੇ ਵਧੀਕ ਲਿਖ ਕੇ। ਔਰ ਆਪ ਜੀ ਨੂੰ ਪਤਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਤੀਜੇ ਪਾਤਸ਼ਾਹ ਜੀ ਦੀ ਚਰਨ ਸ਼ਰਨ ਵਿੱਚ ਰਹੇ ਹਨ। ਔਰ ਉਹਨਾਂ ਨੇ ਆਪਣੇ ਜੀਵਨ ਦੌਰਾਨ ਜੋ ਵਾਤਾਵਰਨ ਗੁਰੂ ਘਰ ਵਿੱਚ ਦੇਖਿਆ, ਉਸ ਨੂੰ ਵੀ ਆਪਣੇ ਸ਼ਬਦਾਂ ਵਿੱਚ ਉਹਨਾਂ ਨੇ ਗੁਰੂ ਪਿਆਰਿਓ ਬਖਸ਼ਿਸ਼ ਕੀਤਾ, ਲਿਖਣਾ ਕੀਤਾ। ਇਸ ਵਾਰ ਦੇ ਵਿੱਚ ਇੱਕ ਖਾਸ ਗੱਲ ਹੈ, ਜਿਹਨੂੰ ਉਥਾਨਕਾ ਵੀ ਕਹਿ ਦਈਏ।
ਕਿ ਗੋਇੰਦਵਾਲ ਸਾਹਿਬ ਵਿੱਚ ਬਹੁਤ ਸਾਰੇ ਮਰਵਾਹੇ ਤੇ ਖੱਤਰੀ ਰਹਿੰਦੇ ਸਨ ਤੇ ਇੱਕ ਤਪਾ ਰਹਿੰਦਾ ਸੀ, ਜੋ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨਾਲ ਖਾਰ ਖਾਂਦਾ ਸੀ, ਕਿਉਂਕਿ ਸ਼ਰੀਕ ਜਿਹੜਾ ਹੈ ਦੂਜੇ ਦਾ ਪ੍ਰਤਾਪ ਦੇਖ ਕੇ ਫਿਰ ਰਾਜੀ ਨਹੀਂ ਹੁੰਦਾ। ਇਸ ਵਾਰ ਦੇ ਵਿੱਚ ਉਸ ਤਪੇ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਹ ਵਾਰਤਾ ਵੀ ਹੈ ਜੋ ਆਪਾਂ ਉਥਾਨਕਾ ਦੇ ਰੂਪ 'ਚ ਸਰਵਣ ਕਰਦੇ ਹਾਂ। ਫਿਰ ਇਸ ਵਾਰ ਦੇ ਸ਼ਲੋਕਾਂ ਦੀ ਵਿਚਾਰ ਆਰੰਭ ਕਰਾਂਗੇ। ਜਿਵੇਂ ਸ਼ਲੋਕ ਦਾ ਵਚਨ ਹੈ, ਸਤਿਗੁਰ ਪੁਰਖ ਦਿਆਲ ਹੈ, ਜਿਸਨੋ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ, ਮਨ ਭਾਵਨੀ ਤੇ ਸਿੱਧ ਹੋਏ। ਸਤਿਗੁਰ ਤਾਂ ਸਭ ਤੇ ਹੀ ਦਇਆ ਕਰਨ ਵਾਲਾ ਦਿਆਲੂ ਕਿਰਪਾਲੂ ਹੈ। ਉਹਦੀ ਅੱਖ ਵਿੱਚ, ਉਹਦੀ ਨਿਗਾਹ ਵਿੱਚ ਸਾਰੇ ਬਰਾਬਰ ਹਨ। ਸਭ ਤੇ ਇੱਕ ਦ੍ਰਿਸ਼ਟੀ ਨਾਲ ਕਿਰਪਾ ਕਰਦਾ ਹੈ, ਪਰ ਅੱਗੇ ਸਾਡੇ ਭਾਂਡੇ ਕਿਹੋ ਜਿਹੇ ਹੈ, ਮਤਲਬ ਸਾਡੀ ਭਾਵਨਾ, ਹਿਰਦੇ ਦੀ ਮਨ ਭਾਵਨੀ ਕਿਹੋ ਜਿਹੀ ਹੈ, ਸਾਨੂੰ ਉਹੋ ਜਿਹੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਵਿੱਚ ਤਾਂ ਅੰਮ੍ਰਿਤ ਵੀ ਹੈ, ਜਿਹੜਾ ਇਹ ਜੀਵ ਨੂੰ ਪਰਮੇਸ਼ਰ ਵਿੱਚ ਮਿਲਾ ਕੇ ਉੱਤਮ ਪਦਵੀ ਵਿੱਚ ਲਿਜਾ ਸਕਦਾ ਹੈ। ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਏ। ਪਰ ਕੋਈ ਵੱਡੇ ਭਾਗਾਂ ਵਾਲਾ ਹੀ ਗੁਰੂ ਦੀ ਕਿਰਪਾ ਲੈ ਕੇ ਇਸ ਨੂੰ ਪ੍ਰਾਪਤ ਕਰਦਾ ਹੈ, ਨਹੀਂ ਤਾਂ ਸੰਸਾਰ ਜਿਹੜਾ ਹੈ ਹਉਮੈ ਹੰਕਾਰ ਦੇ ਵਿੱਚ ਭਰਿਆ ਹੋਇਆ ਹੈ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਤੋਟਾ ਸੰਸਾਰ। ਇਹ ਸੰਸਾਰ ਹਉਮੈ ਮਾਇਆ ਵਿਸ਼ੇ ਵਿਕਾਰਾਂ ਦਾ ਭਰਿਆ ਹੋਇਆ। ਜਿਸ ਤਰ੍ਹਾਂ ਮੈਂ ਉਥਾਨਕਾ ਦੇ ਤੌਰ ਤੇ, ਵਿਸ਼ੇਸ਼ ਤੌਰ ਤੇ ਇਸ ਵਾਰ ਦੇ ਵਿੱਚ ਇੱਕ ਰਚਨਾ ਹੈ, ਸਤਿਗੁਰੂ ਰਾਮਦਾਸ ਜੀ ਨੇ ਵਿੱਚ ਦਰਜ ਕੀਤੀ ਹੈ ਕਿ ਮਰਵਾਹੇ ਖੱਤਰੀ ਅਤੇ ਤਪੇ ਗੁਰੂ ਅਮਰਦਾਸ ਮਹਾਰਾਜ ਜੀ ਨਾਲ ਵਾਦ ਵਿਵਾਦ ਕਰਦੇ ਰਹਿੰਦੇ ਸਨ ਔਰ ਇਹ ਲਗਭਗ ਗੁਰੂ ਪਾਤਸ਼ਾਹ ਦੇ ਸ਼ਰੀਕ ਵੀ ਬਣ ਗਏ। ਜਿਵੇਂ ਕੋਈ ਸ਼ਰੀਕ ਜਾਂ ਕੋਈ ਇੱਕੋ ਜਿਹੇ ਕੰਮ ਵਾਲਾ ਬੰਦਾ ਇੱਕ ਦੂਜੇ ਨਾਲ ਸ਼ਰੀਕਾ ਕਰਦਾ ਹੈ, ਇਸੇ ਤਰ੍ਹਾਂ ਹੀ ਉਹ ਜਿਹੜਾ ਤਪਾ ਪਿੰਡ ਵਿੱਚ ਰਹਿੰਦਾ ਸੀ, ਉਹ ਸ਼ਰੀਕਾ ਕਰਦਾ ਸੀ। ਔਰ ਗੁਰੂ ਪਿਆਰਿਓ, ਇਸੇ ਵਾਸਤੇ ਕੁਟੰਬੀ ਤੇ ਜਾਤ ਭਾਈ ਸੰਤਾਂ ਭਗਤਾਂ ਅਵਤਾਰਾਂ ਤੋਂ ਕਦੇ ਵਰਸਾਏ ਨਹੀਂ ਗਏ, ਭਾਵ ਬਖਸ਼ਿਸ਼ ਪ੍ਰਾਪਤ ਨਹੀਂ ਕੀਤੀ। ਜਿਵੇਂ ਪਹਿਲੇ ਪਾਤਸ਼ਾਹ ਜੀ ਕਹਿੰਦੇ ਹਨ, ਨਾਨਕ ਦਾਦਕ ਸਹੁਰੇ ਬਾਲੀ, ਚਾਰੋਂ ਰਹੇ ਸੰਤ ਸੇ ਖਾਲੀ। ਕਿਉਂਕਿ ਜਦੋਂ ਗੁਰੂ ਅਮਰਦਾਸ ਜੀ ਨੇ ਨਗਰ ਵਸਾਇਆ ਗੋਇੰਦਵਾਲ, ਤਾਂ ਬਾਸਰਕੇ ਤੋਂ ਲਿਆ ਕੇ ਆਪਣੇ ਰਿਸ਼ਤੇਦਾਰ, ਸਾਕ ਸੰਬੰਧੀਆਂ, ਸ਼ਰੀਕੇ ਕਬੀਲੇ ਵਾਲਿਆਂ ਨੂੰ ਇੱਥੇ ਜਗ੍ਹਾ ਦੇ ਕੇ ਵਸਾਉਣਾ ਕੀਤਾ ਸੀ।
ਹੁਣ ਕੀ ਹੋਇਆ, ਜਦੋਂ ਧੰਨ ਗੁਰੂ ਅਮਰਦਾਸ ਜੀ ਦੀ ਇੱਥੇ ਚੜ੍ਹਤ ਹੋ ਗਈ, ਸਿੱਖ ਸੰਗਤਾਂ ਸਤਿਗੁਰਾਂ ਨੂੰ ਨਮਸਕਾਰਾਂ ਕਰਦੀਆਂ, ਮੱਥੇ ਟੇਕਦੀਆਂ ਤੇ ਇਹਨਾਂ ਦਾ ਮਾਣ ਦੇਖ ਕੇ, ਪ੍ਰਤਾਪ ਦੇਖ ਕੇ ਗੋਇੰਦਵਾਲ ਦੇ ਖੱਤਰੀ ਸਹਿ ਨਾ ਸਕੇ। ਕੁਛ ਤਾਂ ਜਾਤ ਤੋਂ ਭਾਈ ਪੁਣੇ ਦੇ ਸ਼ਰੀਕਾ ਕਰਕੇ ਤੇ ਕੁਛ ਉਹ ਸੁਲਤਾਨੀਆਂ ਸ਼ੇਖਾਂ ਦੇ ਮੰਨਣ ਵਾਲੇ ਸੀ, ਭਾਵ ਸੁਲਤਾਨੀਏ ਪੀਰਾਂ ਨੂੰ ਮੰਨਣ ਵਾਲੇ ਸਨ। ਇਸੇ ਕਰਕੇ ਗੁਰੂ ਤੇ ਗੁਰੂ ਜੀ ਦੇ ਸਿੱਖਾਂ ਨਾਲ ਵਿਰੋਧ ਰੱਖਣ ਲੱਗੇ, ਜਿਵੇਂ ਅੱਜ ਵੀ ਆਪਾਂ ਦੇਖਦੇ ਹਾਂ ਗੁਰਸਿੱਖੀ ਦੇ ਨਾਲ ਕਿੰਨੇ ਲੋਕ ਜਿਹੜੇ ਹੋਰ ਪਾਸਿਆਂ ਤੇ ਚੱਲੇ ਹੋਏ ਆ, ਕਿੰਨਾ ਵਿਰੋਧ ਕਰਦੇ ਆ। ਇਹ ਉਦੋਂ ਤੋਂ ਹੀ ਕੰਮ ਚੱਲਦਾ ਆ ਰਿਹਾ ਹੈ। ਤਾਂ ਗੁਰੂ ਪਿਆਰਿਓ, ਵਿਰੋਧ ਰੱਖਣ ਲੱਗੇ। ਜਦੋਂ ਸਿੱਖ ਬਾਹਰ ਖੂਹ ਤੋਂ ਪਾਣੀ ਲੈਣ ਜਾਣ ਤਾਂ ਉਹਨਾਂ ਦੇ ਜਵਾਕ, ਉਹਨਾਂ ਦੇ ਨੌਜਵਾਨ ਮੁੰਡੇ ਗਲੇਲੇ ਮਾਰ ਕੇ ਸਿੱਖਾਂ ਦੇ ਘੜੇ ਭੰਨ ਦੇਣ। ਸਿੱਖਾਂ ਨੇ ਗੁਰੂ ਸਾਹਿਬ ਕੋਲ ਆ ਕੇ ਦੱਸਣਾ ਤਾਂ ਮਹਾਰਾਜ ਨੇ ਉਹਨਾਂ ਨੂੰ ਮਸ਼ਕਾਂ ਬਣਵਾ ਦਿੱਤੀਆਂ ਜੋ ਚਮੜੇ ਦੀਆਂ ਬਣਿਆ ਕਰਦੀਆਂ ਸੀ, ਤੇ ਉਹਨਾਂ ਨੂੰ ਕੁਝ ਨਾ ਕਿਹਾ। ਭਾਵ ਉਹਨਾਂ ਮਸ਼ਕਾਂ ਘੜੇ ਭੰਨਣ ਵਾਲੇ ਖੱਤਰੀਆਂ ਦੇ ਬੱਚਿਆਂ ਨੂੰ ਕੁਛ ਨਾ ਕਿਹਾ, ਸਿੱਖਾਂ ਨੂੰ ਕਿਹਾ ਕੋਈ ਗੱਲ ਨਹੀਂ, ਆ ਮਸ਼ਕਾਂ ਲੈ ਜਾਓ। ਤਾਂ ਫਿਰ ਕੀ ਹੋਇਆ, ਉਹਨਾਂ ਦੁਸ਼ਟਾਂ ਨੇ ਤੀਰ ਕਮਾਨ ਬਣਾ ਲਏ ਔਰ ਤੀਰ ਮਾਰ ਕੇ ਮਸ਼ਕਾਂ ਨੂੰ ਪਾੜ ਦਿੰਦੇ। ਗਾਗਰਾਂ ਬਣਵਾ ਦਿੱਤੀਆਂ ਸਤਿਗੁਰਾਂ ਨੇ, ਫਿਰ ਵੀ ਕੁਝ ਨਾ ਆਖਿਆ। ਪਰ ਜਦ ਇਹ ਇੱਟਾਂ ਵੱਟੇ ਮਾਰ ਕੇ ਗਾਗਰਾਂ ਭੰਨਣ ਲੱਗੇ ਤਾਂ ਗੁਰੂ ਜੀ ਨੇ ਫਿਰ ਇੱਕ ਦਿਨ ਕਹਿ ਦਿੱਤਾ, 1616 ਬਿਕਰਮੀ ਨੂੰ ਬੌਲੀ ਸਾਹਿਬ ਦੀ ਆਰੰਭਤਾ ਕਰ ਦਿੱਤੀ। ਕਹਿਣ ਲੱਗੇ, ਸਿੱਖੋ ਫਿਰ ਆਪਾਂ ਇੱਥੇ ਆਪਣਾ ਹੀ ਪਾਣੀ ਧਰਤੀ ਚੋਂ ਕੱਢ ਲੈਂਦੇ ਹਾਂ। ਪਰ ਖੱਤਰੀ ਬੌਲੀ ਨਾ ਲੱਗਣ ਦੇਣ, ਆਖਰ ਤੁਸੀਂ ਖੂਹ ਲਵਾ ਕੇ ਦਾਅਵੇਦਾਰ ਬਣ ਬੈਠੋਗੇ। ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਬੌਲੀ ਨਹੀਂ ਲਾ ਸਕਦੇ, ਇਹ ਸਾਡਾ ਇਲਾਕਾ ਹੈ, ਤੁਹਾਨੂੰ ਪਤਾ ਹੈ ਕਿ ਇਹ ਗੋਇੰਦੇ ਖੱਤਰੀ ਨੇ ਜਗ੍ਹਾ ਦਿੱਤੀ ਸੀ ਜਦੋਂ ਉਹ ਨਗਰ ਵਸਾਉਣਾ ਚਾਹੁੰਦਾ ਸੀ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪੁੱਤਰ ਹੋਏ ਜਾਂ ਪੋਤਰੇ ਹੋਏ, ਉਹਨਾਂ ਨੂੰ ਲੋਕਾਂ ਨੇ ਭੜਕਾ ਦਿੱਤਾ ਵੀ ਇਹ ਜਗ੍ਹਾ ਤਾਂ ਤੁਹਾਡੇ ਬਾਪ ਦੀ ਹੈ, ਦਾਦੇ ਦੀ ਹੈ। ਤੇ ਉਹਨਾਂ ਨੇ ਫਿਰ ਗੁਰੂ ਪਿਆਰਿਓ ਸਰਕਾਰੀ ਦਰਬਾਰੇ ਜਾ ਕੇ ਇਹ ਵੀ ਕਹਿਣਾ ਕਿ ਸਾਡੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਸਾਡਾ ਬਾਪੂ ਕਮਲਾ ਸੀ। ਤਾਂ ਗੁਰੂ ਪਿਆਰੋ ਸਤਿਗੁਰਾਂ ਨੇ ਫਿਰ ਉੱਥੇ ਬੌਲੀ ਲਵਾਉਣੀ ਸ਼ੁਰੂ ਕੀਤੀ। ਸਿੱਖਾਂ ਨੇ ਬੜਾ ਇਹਨਾਂ ਨੂੰ ਸਮਝਾਇਆ, ਇਹ ਨਾ ਟਲੇ। ਖੱਤਰੀਆਂ ਨੇ ਲਾਹੌਰ ਜਾ ਕੇ ਅਰਜ਼ੀ ਦੇ ਦਿੱਤੀ, ਬਹੁਤ ਕੁਝ ਮਨ ਆਈਆਂ ਝੂਠੀਆਂ ਗੱਲਾਂ ਵਿੱਚ ਲਿਖ ਦਿੱਤੀਆਂ ਕਿ ਇੱਥੇ ਕਤੱਪਾ ਨਾਮੇ ਵਿਪਰ ਸਾਡੇ ਇਲਾਕੇ ਦੇ ਵਿੱਚ ਗੁਰੂ ਅਮਰਦਾਸ ਰਹਿੰਦਾ ਹੈ, ਜਿਹੜਾ ਉਹ ਕਬਜ਼ਾ ਕਰਕੇ ਬੈਠਾ ਹੈ। ਤਾਂ ਗੁਰੂ ਪਿਆਰਿਓ, ਇਹਨਾਂ ਮਰਵਾਹਿਆਂ ਨੇ, ਖੱਤਰੀਆਂ ਨੇ ਜਿਸ ਵੇਲੇ ਜਾ ਕੇ ਖਬਰ ਕਰ ਦਿੱਤੀ ਤੇ ਇਧਰੋਂ ਸਿੱਖਾਂ ਨੇ ਵੀ ਰਿਪੋਰਟ ਦੇ ਦਿੱਤੀ ਕਿ ਇਸ ਇਲਾਕੇ ਦੇ ਵਿੱਚ ਮਰਵਾਹਿਆ ਖੱਤਰੀਆਂ ਦਾ ਗੁਰੂ ਬਣ ਕੇ ਇੱਕ ਤਪਾ ਬੈਠਾ ਹੈ, ਜੋ ਬਹੁਤ ਈਰਖਾਲੂ ਹੈ, ਗੁਰੂ ਜੀ ਦਾ ਨਿੰਦਕ ਹੋ ਗਿਆ। ਲੋਕਾਂ ਨੂੰ ਆਖਣ ਲੱਗਾ, ਕਿਹੜੇ ਅਨਰਥ ਦੀ ਗੱਲ ਹੈ ਕਿ ਇਹ ਗੁਰੂ ਖੱਤਰੀ ਨਾ ਹੋ ਕੇ ਲੋਕਾਂ ਤੋਂ ਮੱਥਾ ਟਿਕਾਉਂਦਾ ਤੇ ਪੂਜਾ ਲੈਂਦਾ ਅਤੇ ਇਸ ਦਾ ਨਾਸਤਕ ਹੈ, ਜੋ ਕਿਸੇ ਦੇਵੀ ਦੇਵਤੇ, ਪੀਰ ਫਕੀਰ ਦੇ ਆਦਿ ਨੂੰ ਮੰਨਦਾ ਨਹੀਂ। ਇਸ ਪ੍ਰਕਾਰ ਇਹ ਮਰਵਾਹੇ, ਇਹ ਖੱਤਰੀ, ਇਹਨਾਂ ਦਾ ਤਪਾ ਗੁਰੂ ਸਾਹਿਬ ਦੀ ਨਿੰਦਿਆ ਕਰਨ ਲੱਗੇ। ਆਪ ਲੋਕਾਂ ਨੂੰ ਝੂਠੇ ਜੰਤਰ ਮੰਤਰ, ਧਾਗੇ ਤਵੀਤ ਕਰ ਕਰਕੇ ਦੇਣੇ, ਜਿਸ ਕਰਕੇ ਭਰਮਾਂ ਵਿੱਚ ਫਸੇ ਹੋਏ ਲੋਕ ਉਸ ਦਾ ਅਦਬ ਕਰਦੇ ਸਨ। 1617 ਦੇ ਵਿੱਚ ਗੁਰੂ ਪਿਆਰਿਓ, ਗੁਰੂ ਜੀ ਨੂੰ ਖੱਤਰੀਆਂ ਦੀ ਅਰਜ਼ੀ ਜਾਣੇ ਪਰ ਲਾਹੌਰ ਤੇ ਸੂਬੇਦਾਰ ਨੇ ਗੁਰੂ ਜੀ ਨੂੰ ਆਪਣੇ ਕੋਲ ਲਾਹੌਰ ਬੁਲਾਉਣਾ ਕੀਤਾ। ਆਪ ਤਾਂ ਗੁਰੂ ਜੀ ਨਾ ਗਏ, ਪਰ ਭਾਈ ਜੱਗਾ, ਭਾਈ ਬਿਦਾਰੀ, ਭਾਈ ਬੂਲਾ, ਬਾਬਾ ਬੁੱਢਾ ਆਦਿ ਇਹਨਾਂ ਪੰਜਾਂ ਸਿੱਖਾਂ ਨੂੰ ਭੇਜ ਦਿੱਤਾ। ਰਾਮਦਾਸ ਜੀ ਨੂੰ, ਜਿਨ੍ਹਾਂ ਦੇ ਉੱਪਰ ਗੁਰੂ ਜੀ ਦੀ ਬੜੀ ਕਿਰਪਾ ਸੀ, ਉਹਨਾਂ ਨੂੰ ਵੀ ਨਾਲ ਭੇਜ ਦਿੱਤਾ। ਇਹਨਾਂ ਨੇ ਹਾਕਮ ਦੇ ਰੂਬਰੂ ਦੁਸ਼ਮਣਾਂ ਦੇ ਦੰਦ ਭੰਨਣ ਵਾਸਤੇ ਐਸੇ ਜਵਾਬ ਦਿੱਤੇ ਕਿ ਹਾਕਮ ਨੇ ਗੁਰੂ ਜੀ ਨੂੰ ਸੱਚੇ ਤੇ ਉਹਨਾਂ ਨੂੰ ਝੂਠੇ ਜਾਣ ਕੇ ਦਿੱਤਾ ਕਿ ਇਸ ਝਗੜੇ ਦਾ ਨਿਬੇੜਾ ਹੈ, ਮੈਂ ਗੋਇੰਦਵਾਲ ਆ ਕੇ ਹੀ ਕਰਾਂਗਾ। ਜਦੋਂ ਹਾਕਮ ਗੋਇੰਦਵਾਲ ਸਾਹਿਬ ਵੱਲ ਆਇਆ, ਦੇਸ਼ ਦਾ ਦੌਰਾ ਕਰਦਾ ਹੋਇਆ, ਗੁਰੂ ਕੇ ਲੰਗਰ ਤੇ ਸੈਂਕੜੇ ਗਰੀਬ ਗੁਰਬੇ ਪਰਿਵਾਰ ਭੋਜਨ ਛਕਦੇ ਦੇਖੇ, ਦਰਸ਼ਨ ਕਰਕੇ ਬੜਾ ਖੁਸ਼ ਹੋਇਆ ਤੇ ਪਟੜੀ ਫੇਰਦੇ ਪੈਂਚਾਂ ਤੋਂ ਗਵਾਹੀ ਪੁੱਛੀ, ਨਗਰ ਨਿਵਾਸੀਆਂ ਤੋਂ। ਉਹਨਾਂ ਸਭ ਨੇ ਸੱਚੀ ਸੱਚੀ ਗੱਲ ਦੱਸ ਦਿੱਤੀ। ਗੁਰੂ ਜੀ ਸਹਾਇਤਾ ਨਾਲ ਨਗਰ ਵਸਾਇਆ ਗਿਆ ਹੈ। ਗੁਰੂ ਜੀ ਨੂੰ ਇੰਨੇ ਪਿੰਡ ਦੀ ਮਲਕੀਅਤ ਦੇ ਕੇ ਅਰਦਾਸ ਕਰਵਾਈ ਸੀ, ਜਿਸ ਤਰ੍ਹਾਂ ਗੁਰੂ ਜੀ ਦੀ ਕਿਰਪਾ ਨਾਲ ਇਹ ਪਿੰਡ ਬਹੁਤ ਸ਼ੀਘਰ ਰੌਣਕਾਂ ਵਾਲਾ ਵਸਿਆ। ਇਹ ਸੁਣ ਕੇ ਹਾਕਮ ਨੇ ਗੋਇੰਦੇ ਦਾ ਦਾਅਵਾ ਖਾਰਜ ਕਰ ਦਿੱਤਾ। ਫਿਰ ਤਪੇ ਦੇ ਚੁੱਕੇ ਹੋਏ ਖੱਤਰੀਆਂ ਨੇ ਦਿੱਲੀ ਅਪੀਲ ਜਾ ਕੀਤੀ, ਉੱਥੋਂ ਦੀ ਖਾਰਜ ਹੋ ਗਈ ਇਹਨਾਂ ਦੀ ਰਿਪੋਰਟ।
ਫਿਰ ਇਹ ਕਾਲੇ ਚੋਲੇ ਪਾ ਕੇ ਗੁਰੂ ਪਿਆਰਿਓ ਫਰਿਆਦ ਕਰਨ ਵਾਲਿਆਂ ਦਾ ਰਿਵਾਜ ਸੀ ਕਿ ਜਿਨ੍ਹਾਂ ਨੇ ਜਾ ਕੇ ਫਰਿਆਦ ਦੇਣੀ ਹੈ ਉਹ ਕਾਲੇ ਚੋਲੇ ਪਾ ਕੇ ਆਉਣ। ਉੱਥੇ ਚੋਲੇ ਰੱਖੇ ਹੋਏ ਸੀ ਉਹ, ਤੇ ਕਾਲੇ ਚੋਲੇ ਪਾ ਕੇ ਜਦੋਂ ਫਰਿਆਦ ਕਰਨ ਵਾਲੇ ਗਏ, ਬਾਦਸ਼ਾਹ ਦੀ ਅਸਵਾਰੀ ਅੱਗੇ ਜਾ ਪਏ, ਉੱਥੇ ਵੀ ਸੱਚੋ ਹੀ ਸੱਚ ਨਿਬੜੈ, ਚੁਣ ਵਾਹ ਕੱਢੇ ਜਜਮਾਲਿਆ। ਉੱਥੇ ਵੀ ਸੱਚ ਦਾ ਨਿਤਾਰਾ ਹੋਇਆ, ਫੈਸਲਾ ਹੋਇਆ ਔਰ ਇਹਨਾਂ ਨੂੰ ਸ਼ਰਮਿੰਦੇ ਕੀਤਾ ਗਿਆ। ਗੋਇੰਦੇ ਦੇ ਬਾਲ ਬੱਚੇ ਆਪਣੇ ਨੌਕਰਾਂ ਸਣੇ ਖੂਹ ਉੱਪਰ ਖੇਤ ਵਿੱਚ ਜਾ ਕੇ ਬੈਠ ਗਏ। ਹੁਣ ਪਿੰਡ ਵਿੱਚ ਵੜਨਾ, ਇੱਥੇ ਹੀ ਘਰ ਪਾ ਕੇ ਵਸਾਂਗਾ। ਓੜਕ ਵਹੁਟੀ ਅਤੇ ਭਤੀਜੇ ਉਹਨੂੰ ਘਰੇ ਲੈ ਜਾਂਦੇ ਆ, ਉਹ ਅੰਦਰ ਪੈ ਕੇ ਹੀ ਸ਼ਰਮਿੰਦਗੀ ਦਾ ਮਾਰਿਆ ਮਰ ਜਾਂਦਾ। ਸਤਿਗੁਰੂ ਅਮਰਦਾਸ ਜੀ ਹਰ ਸਾਲ ਇੱਕ ਜੱਗ ਮਾਲ ਪੂੜਿਆਂ ਦਾ ਲਾਉਂਦੇ ਸੀ। ਪਹਿਲੇ ਤਾਂ ਤਪੇ ਸਮੇਤ ਸਾਰੇ ਬ੍ਰਾਹਮਣ, ਖੱਤਰੀ, ਮੁੰਡੇ ਕੁੜੀਆਂ ਸਾਰੇ ਆਉਂਦੇ ਸੀ। ਫਿਰ ਤਪੇ ਨੇ ਉਹਨਾਂ ਸਾਰਿਆਂ ਨੂੰ ਭੜਕਾ ਦਿੱਤਾ। ਗੁਰੂ ਪਿਆਰਿਓ, ਸ਼ਰਮ ਦੇ ਮਾਰੇ ਹੁਣ ਉਹ ਆਉਣੋਂ ਹਟ ਗਏ। ਨਿਉਂਦਾ ਨਾ ਮੰਨਿਆ ਗੁਰੂ ਜੀ ਨੇ ਉਹਨਾਂ ਦਾ ਸੰਤੋਖ ਦੇਖਣ ਲਈ, ਉਹਨੂੰ ਬੁਲਾਉਣ ਲਈ ਅਨਾਉਂਸਮੈਂਟ ਕਰਾਈ ਕਿ ਜਿਹੜਾ ਆ ਕੇ ਲੰਗਰ ਛਕੇਗਾ ਉਹਨੂੰ ਇੱਕ ਬੁੱਧਕੀ, ਮਤਲਬ 5 ਰੁਪਈਏ ਦਿੱਤੇ ਜਾਣਗੇ। ਤਾਂ ਤਪਾ ਲੋਭ ਲਹਿਰ ਦੇ ਵਿੱਚ ਆ ਕੇ ਆਪ ਤਾਂ ਨਾ ਆਇਆ, ਆਪਣੇ ਚੇਲੇ ਪੁੱਤਰ ਨੂੰ ਇੱਕ ਕੰਧ ਟਪਾ ਦਿੰਦਾ। ਕੰਧ ਟੱਪਦਿਆਂ ਹੋਇਆਂ ਉਹ ਬੱਚਾ ਡਿੱਗ ਪੈਂਦਾ, ਉਹਦੀ ਲੱਤ ਟੁੱਟ ਜਾਂਦੀ ਹੈ, ਜਿਸ ਕਰਕੇ ਸਭ ਲੋਕ ਹੱਸਣ ਲੱਗ ਜਾਂਦੇ ਹਨ। ਇਹ ਗਉੜੀ ਕੀ ਵਾਰ ਵੀ ਸ਼ਬਦ ਦੁਆਰਾ ਲਿਖੀ ਹੋਈ ਸਾਰੀ ਵਿਚਾਰ ਹੈ। ਇਹ ਜਿੱਥੇ ਸ਼ਬਦ ਆਉਣਗੇ ਉੱਥੇ ਵੀ ਆਪਾਂ ਵਿਚਾਰ ਸਾਂਝੀ ਕਰਾਂਗੇ। ਖੈਰ, ਆਪਾਂ ਵਿਚਾਰ ਸਰਵਣ ਕਰ ਰਹੇ ਸੀ ਸ਼ਲੋਕ ਗਉੜੀ ਕੀ ਵਾਰ ਮਹੱਲਾ ਪੰਜਵਾਂ। ਇੱਕੋ ਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਪੁਰਖ ਦਿਆਲ ਹੈ ਜਿਸਨੂੰ ਸਮਤ ਸਭ ਕੋਏ, ਏਕ ਦ੍ਰਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ। ਸਤਿਗੁਰੂ ਸਭ ਤੇ ਇੱਕੋ ਜਿਹੀ ਕਿਰਪਾ ਦ੍ਰਿਸ਼ਟੀ ਰੱਖਦਾ ਹੈ, ਪਰ ਜਿਹੋ ਜਿਹੀ ਕਿਸੇ ਦੀ ਭਾਵਨਾ ਹੈ ਉਹੋ ਜਿਹਾ ਫਲ ਉਹ ਲੈ ਜਾਂਦਾ ਹੈ। ਸਤਿਗੁਰ ਦੇ ਕੋਲ ਤਾਂ ਅੰਮ੍ਰਿਤ ਵੀ ਹੈ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ, ਨਾਨਕ ਅੰਮ੍ਰਿਤ ਮਨੈ ਮਾਹੇ, ਪਾਈਐ ਗੁਰ ਪ੍ਰਸਾਦ। ਸਤਿਗੁਰ ਵਿੱਚ ਅੰਮ੍ਰਿਤ ਹੈ ਅਰ ਉੱਤਮ ਹਰ ਪਦ ਸੋਏ, ਨਾਨਕ ਕਿਰਪਾ ਤੇ ਹਰ ਧਿਆਈਐ, ਗੁਰਮੁਖ ਪਾਵੈ ਕੋਏ। ਇਸ ਤਰ੍ਹਾਂ ਚੌਥੇ ਨਾਨਕ ਗੁਰੂ ਰਾਮਦਾਸ ਜੀ ਕਹਿੰਦੇ ਉਹਦੀ ਕਿਰਪਾ ਦੇ ਨਾਲ ਹੀ ਹਰੀ ਨੂੰ ਸਿਮਰਿਆ ਜਾਂਦਾ ਹੈ ਔਰ ਵਿਰਲੇ ਹੀ ਇਹ ਚੀਜ਼ ਨੂੰ ਪ੍ਰਾਪਤ ਕਰਦੇ ਆ, ਨਹੀਂ ਤਾਂ। ਮਹੱਲਾ ਚੌਥਾ। ਹਉਮੈ ਮਾਇਆ ਸਭ ਬਿਖ ਹੈ, ਨਿਤ ਜਗ ਟੋਟਾ ਸੰਸਾਰ।
ਇਹ ਸੰਸਾਰ ਹਉਮੈ ਦੇ ਦੀਰਘ ਰੋਗ ਵਿੱਚ ਫਸਿਆ, ਮਾਇਆ ਦੇ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਇਆ ਨਿਤ ਘਾਟਾ ਪਾ ਰਿਹਾ ਹੈ। 24,000 ਸਵਾਸ ਰੋਜ਼ ਦਾ ਜਾਂਦਾ ਹੈ, ਇਹ ਘਾਟਾ ਹੀ ਹੈ ਜੀਵ ਦੇ ਲਈ। ਲਾਹੇ ਕਾਰਨ ਆਇਆ ਜਗ, ਹੋਏ ਮਜੂਰ ਗਿਆ ਠਗਾਏ ਠੱਗ। ਹਰ ਅੰਮ੍ਰਿਤ ਲਾਹਾ ਹਰ ਧਨ ਖੱਟਿਆ, ਗੁਰਮੁਖ ਸ਼ਬਦ ਵਿਚਾਰ। ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰ ਉਰ ਧਾਰ। ਸਭ ਕਾਰਜ ਤਿਨ ਕੇ ਸਿੱਧ ਹਏ, ਜਿਨ ਗੁਰਮੁਖ ਕਿਰਪਾ ਧਾਰ। ਕਹਿੰਦੇ ਜਿਨ੍ਹਾਂ ਨੇ ਇਸ ਨਾਮ ਰੂਪੀ ਅੰਮ੍ਰਿਤ ਨੂੰ ਪੀ ਲਿਆ, ਹਿਰਦੇ ਵਿੱਚ ਧਾਰਨ ਕਰ ਲਿਆ, ਉਹਨਾਂ ਦੇ ਅੰਦਰੋਂ ਹੰਕਾਰ ਦੀ ਮੈਲ ਲੱਥ ਗਈ। ਇਹ ਅੰਮ੍ਰਿਤ ਜਿਹੜਾ ਹੈ, ਇਹ ਜ਼ਹਿਰ ਨੂੰ ਖਤਮ ਕਰਦਾ ਹੈ। ਇਸੇ ਤਰ੍ਹਾਂ ਜੋ ਅੰਦਰ ਮਾਇਆ ਦਾ ਜ਼ਹਿਰ ਸੀ, ਵਿਸ਼ੇ ਵਿਕਾਰਾਂ ਦਾ ਜ਼ਹਿਰ ਸੀ, ਹਉਮੈ ਹੰਕਾਰ ਦਾ ਜ਼ਹਿਰ ਸੀ, ਉਹ ਲੱਥ ਗਿਆ। ਤੇ ਜਿਨ੍ਹਾਂ ਨੇ ਇਸ ਅੰਮ੍ਰਿਤ ਨੂੰ, ਨਾਮ ਨੂੰ ਜਪਣਾ ਸ਼ੁਰੂ ਕਰਤਾ, ਸਭ ਕਾਰਜ ਤਿਨ ਕੇ ਸਿੱਧ ਹੈ, ਜਿਨ ਗੁਰਮੁਖ ਕਿਰਪਾ ਧਾਰ। ਜਿਨ੍ਹਾਂ ਨੇ ਗੁਰੂ ਵਾਲੇ ਬਣ ਕੇ ਗੁਰੂ ਦੀ ਕਿਰਪਾ ਧਾਰਨ ਕਰ ਲਈ, ਲੈ ਲਈ ਆ, ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਨਾਨਕ ਜੋ ਧੁਰ ਮਿਲੇ ਸੋ ਮਿਲ ਰਹੇ, ਜਿਹੜੇ ਧੁਰੋਂ ਹੀ ਪਰਮੇਸ਼ਰ ਨੇ ਮਿਲਾਏ ਆ ਗੁਰੂ ਦੇ ਨਾਲ, ਉਹ ਫਿਰ ਸਦਾ ਮਿਲੇ ਰਹਿੰਦੇ ਆ। ਮਿਲਿਆ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ, ਅੰਤਰ ਆਤਮੈ ਜੋ ਮਿਲੈ ਮਿਲਿਆ ਕਹੀਐ ਸੋਏ। ਤਾਂ ਉਹ ਸਦਾ ਮਿਲੇ ਰਹਿੰਦੇ ਆ। ਹਰ ਮੇਲੈ ਸਿਰਜਣਹਾਰ, ਜਿਨ੍ਹਾਂ ਨੂੰ ਪਰਮੇਸ਼ਰ ਮਿਲਾ ਲੈਂਦਾ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚਾ ਗੁਸਾਈ। ਇੱਥੇ ਪਾਤਸ਼ਾਹ ਜੀ ਅਕਾਲ ਪੁਰਖ ਦੀ ਸਿਫਤ ਕਰਦੇ ਆ ਕਿ ਹੇ ਮਾਲਕਾ, ਤੂੰ ਹੀ ਸਭ ਦਾ ਮਾਲਕ ਹੈ, ਤੂੰ ਸੱਚਾ ਹੈ, ਸਰਬ ਕਲਾ ਸਮਰੱਥ ਹੈ। ਤੁਧਨੋ ਸਭ ਧਿਆਇਂਦੀ, ਸਭ ਲੱਗੈ ਤੇਰੀ ਪਾਈ। ਸਾਰੀ ਦੁਨੀਆ ਤੈਨੂੰ ਹੀ ਯਾਦ ਕਰਦੀ ਹੈ, ਤੈਥੋਂ ਹੀ ਮੰਗਦੀ ਹੈ, ਤੈਨੂੰ ਹੀ ਸਿਮਰਦੀ ਹੈ, ਤੇਰੇ ਹੀ ਚਰਨ ਸ਼ਰਨ ਵਿੱਚ ਆਉਂਦੀ ਹੈ। ਸਭ ਲੱਗੈ ਤੇਰੀ ਪਾਈ, ਤੇਰੇ ਚਰਨਾਂ ਵਿੱਚ ਪੈਂਦੀ ਹੈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਤੇਰੀ ਸਿਫਤ ਸਲਾਹ ਬੜੀ ਸੁੰਦਰ ਹੈ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਤੇਰੀ ਸਿਫਤ ਬੜੀ ਸੁੰਦਰ ਹੈ। ਹੇ ਪਰਮੇਸ਼ਰ, ਜਿਨ੍ਹਾਂ ਨੇ ਤੇਰੀ ਸਿਫਤ ਸਲਾਹ ਕੀਤੀ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਸੁੰਦਰ ਹੈ। ਜਿਨ ਕੀਤੀ ਤਿਸ ਪਾਰ ਲੰਘਾਈ, ਜਿਨ੍ਹਾਂ ਨੇ ਤੇਰੀ ਸਿਫਤ ਸਲਾਹ ਕੀਤੀ, ਉਹ ਸੰਸਾਰ ਸਮੁੰਦਰ ਚੋਂ ਪਾਰ ਹੋ ਗਏ। ਗੁਰਮੁਖਾਂ ਨੂੰ ਫਲ ਪਾਇਂਦਾ।
ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੂੰ ਗੁਰੂ ਨੇ ਕਿਰਪਾ ਕਰਕੇ ਇਹ ਨਾਮ ਰੂਪੀ ਫਲ ਦੇ ਦਿੱਤਾ ਹੈ, ਗੁਰਮੁਖਾਂ ਨੂੰ ਫਲ ਪਾਏਂਦਾ ਸੱਚ ਨਾਮ ਸਮਾਈ, ਉਹ ਸੱਚੇ ਨਾਮ ਦੇ ਵਿੱਚ ਸਮਾ ਜਾਂਦੇ ਆ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਮੇਰੇ ਮਾਲਕ, ਇਹ 'ਚ ਕੋਈ ਸ਼ੱਕ ਨਹੀਂ, ਤੂੰ ਵੱਡਾ ਹੈ, ਤੇਰੀ ਵਡਿਆਈ ਵੱਡੀ ਹੈ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨ ਜਾਪਨ ਕਰਤਬਾ। ਇੱਦਾਂ ਕਰਕੇ ਬਹੁਤ ਸਾਰੇ ਬਚਨ ਲਿਖੇ ਹੈ। ਤੀਜੇ ਪਾਤਸ਼ਾਹ ਇਹ ਵੀ ਕਹਿੰਦੇ ਹੈ ਕਿ ਜੋ ਗੁਰੂ ਦਾ ਇਹ ਸਥਾਨ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਕਸੰਮਲ ਜਾਹੇ ਨਹਾਇਐ ਰਾਮਦਾਸ। ਇਸ ਤਰ੍ਹਾਂ ਸਤਿਗੁਰਾਂ ਨੇ ਸਿਫਤਾਂ ਕੀਤੀਆਂ ਗੁਰੂ ਦੀਆਂ, ਗੁਰੂ ਦੇ ਬਚਨਾਂ ਦੀਆਂ, ਗੁਰੂ ਦੇ ਸਥਾਨਾਂ ਦੀਆਂ। ਇਹ ਸੀ ਗਉੜੀ ਕੀ ਵਾਰ ਦਾ ਪਹਿਲਾ ਸ਼ਲੋਕ, ਮਹੱਲਾ ਤੇ ਪੌੜੀ। ਅਗਲਾ ਸ਼ਲੋਕ ਹੈ, ਬਿਨ ਨਾਵੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਇਹਦੇ ਵਿੱਚ ਤਾਂ ਨਾਮ ਦੀ ਮਹਿਮਾ ਦੱਸੀ ਗਈ ਹੈ। ਅਗਲੇ ਸ਼ਲੋਕ ਮਹੱਲੇ ਤੇ ਪੌੜੀ ਦੇ ਵਿੱਚ ਪਾਤਸ਼ਾਹ ਜੀ ਨੇ ਉਹਨਾਂ ਦੀ ਗੱਲ ਕੀਤੀ ਹੈ ਜਿਹੜੇ ਨਾਮ ਨੂੰ ਛੱਡ ਕੇ ਹੋਰ ਸਿਫਤ ਸਲਾਹ ਕਰਦੇ ਹੈ। ਜਗ ਜੀਵਨ ਪੁਰਖ ਤਿਆਗ ਕੈ ਮਨ ਸੰਧੀ ਆਸ, ਦੋਵੈ ਭਾਇ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ। ਉਹਨਾਂ ਦਾ ਕੀ ਹਾਲ ਹੁੰਦਾ ਹੈ, ਇਹ ਆਪਾਂ ਅਗਲੇ ਸ਼ਲੋਕ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵੱਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।